ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਹੁਸ਼ਿਆਰਪੁਰ ਦੇ ਮਹੱਲਾ ਲਾਭ ਨਗਰ ਦੇ ਨਿਵਾਸੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਹੋਏ ਮਜਬੂਰ। ਮਹੱਲਾ ਲਾਭ ਨਗਰ ਦੇ ਨਿਵਾਸੀਆਂ ਨੇ ਦੱਸਿਆ ਕਿ ਸੀਵਰੇਜ ਦਾ ਗੰਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਆ ਵੜਦਾ ਹੈ, ਜਿਸ ਦਾ ਅਜੇ ਤੱਕ ਕਈ ਸਾਲਾਂ ਤੋਂ ਕੋਈ ਵੀ ਹੱਲ ਨਹੀਂ ਹੋ ਸਕਿਆ, ਜਿਸ ਕਾਰਨ ਉਹਨਾਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਸੰਬੰਧੀ ਜਦੋਂ ਕੌਂਸਲਰ ਬਲਵਿੰਦਰ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਨੂੰ ਉਹ ਗੰਭੀਰਤਾ ਨਾਲ ਲੈ ਰਹੇ ਹਨ। ਉਹਨਾਂ ਕਿਹਾ ਕਿ ਇਸ ਕੰਮ ਲਈ ਕਰੀਬ 25 ਲੱਖ ਰੁਪਏ ਦੀ ਗ੍ਰਾਂਟ ਮਨਜ਼ੂਰ ਕਰਵਾ ਲਈ ਗਈ ਹੈ। ਜਦ ਵੀ ਪੈਸਾ ਆਉਂਦਾ ਹੈ ਤਾਂ ਉਹ ਕੰਮ ਸ਼ੁਰੂ ਕਰਵਾ ਦੇਣਗੇ। ਦੇਖੋ ਪੂਰੀ ਖਬਰ।
ਮੇਰਾ ਨਾਮ ਸੰਜੇ ਜੀ।
ਕਿਹੜਾ ਮਹੱਲਾ ਜੀ?
ਆਪਣਾ ਲਾਭ ਨਗਰ।
ਹਾਂਜੀ, ਕੀ ਆ ਮੈਟਰ ਤੁਹਾਡਾ ਕੀ?
ਆਪਣੇ ਜੀ ਮੈਟਰ ਹੈਗਾ, ਸੀਵਰੇਜ ਦੀ ਪ੍ਰੋਬਲਮ ਹੈਗੀ ਆਪਣੇ 4-5 ਸਾਲਾਂ ਤੋਂ ਸਾਨੂੰ ਬਹੁਤ ਜ਼ਿਆਦਾ ਹੀ ਪ੍ਰੋਬਲਮ ਆ ਰਹੀ ਵੀ 10-15 ਦਿਨਾਂ ਬਾਅਦ ਹੀ ਸਾਡੇ ਸੀਵਰੇਜ ਜਿਹੜੇ ਨੇ ਖਰਾਬ ਹੋ ਜਾਂਦੇ ਨੇ। ਆਪਾਂ ਹਰ ਅੱਗੇ ਕਿਸੇ ਅੱਗੇ ਵੀ ਮਤਲਬ ਕਿ ਕਰਕੇ ਦੇਖੀ, ਰਿਕੁਐਸਟ ਕਰਕੇ ਦੇਖੀ, ਕੋਈ ਨਹੀਂ ਸਾਡੀ ਸੁਣਦਾ।
ਇਸ ਸੰਬੰਧੀ ਸ਼ਿਕਾਇਤ ਨਹੀਂ ਕੀਤੀ ਤੁਸੀਂ ਜਾਂ ਨਗਰ ਨਿਗਮ ਦੇ?
ਇਸ ਸੰਬੰਧੀ ਸ਼ਿਕਾਇਤ ਕੀਤੀ, ਆਪਣੇ ਐਮਸੀ ਸਾਹਿਬ ਉਹਨਾਂ ਨੂੰ ਸ਼ਿਕਾਇਤ ਕੀਤੀ ਹੈ, ਉਹਨਾਂ ਨੇ ਵੀ ਕੋਈ ਸਾਡੇ ਵੱਲੋਂ, ਉਹਨਾਂ ਵੱਲੋਂ ਵੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਇੱਥੇ। ਤੁਸੀਂ ਆਪ ਹੀ ਦੇਖ ਸਕਦੇ ਆ, ਤੁਹਾਡੇ ਸਾਹਮਣੇ ਹੀ ਹੈ। ਇਹ 10-15 ਦਿਨਾਂ ਬਾਅਦ ਹੀ ਬੰਦ ਹੋ ਜਾਂਦੇ ਗਟਰ ਗੁਟਰ। ਪਿੱਛੇ ਇਹ ਕਹਿ ਦਿੰਦੇ ਮਸ਼ੀਨ ਜੀ ਲੈ ਕੇ ਆਏ, ਉਹ ਕਹਿੰਦੇ ਮਸ਼ੀਨ ਨਹੀਂ ਅੰਦਰ ਵੜਨੀ ਜਾਂ ਇੱਦਾਂ ਕੁਝ ਵੀ ਹੈ। ਇਹ ਹੱਲ ਹੀ ਨਹੀਂ ਕੋਈ ਹੋ ਰਿਹਾ ਪਿਆ ਸਾਡੀ ਇਸ ਪ੍ਰੋਬਲਮ ਦਾ।
ਹੁਣ ਜੇ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ?
ਨਹੀਂ ਹੱਲ ਹੁੰਦਾ ਤੇ ਫਿਰ ਇਹ ਸਰਕਾਰ ਮੂਹਰੇ ਹੀ ਹੈ, ਹੁਣ ਸਰਕਾਰ ਹੀ ਨਾਕਾਮਯਾਬ ਹੈ, ਫਿਰ ਇਸ ਤੋਂ ਆਪਾਂ ਕੀ ਕਰ ਸਕਦੇ ਹਾਂ।
ਹਰਜਿੰਦਰ ਕੌਰ।
ਹਾਂਜੀ, ਮਹੱਲਾ ਕਿਹੜਾ?
ਲਾਭ ਨਗਰ।
ਹਾਂਜੀ, ਕੀ ਹੈ ਤੁਹਾਡੇ ਅੰਦਰ ਪਾਣੀ? ਇਹ ਪਾਣੀ ਕਿਹੜਾ, ਮੀਂਹ ਦਾ ਕਿਹੜਾ ਜੀ?
ਹਾਂਜੀ, ਨਹੀਂ, ਮੀਂਹ ਦਾ ਨਹੀਂ ਹੈਗਾ, ਇਹ ਗਟਰਾਂ ਦਾ ਪਾਣੀ ਅੰਦਰ ਜਾ ਰਿਹਾ ਸਾਡੇ, ਸਾਰਾ ਗੰਦਾ ਪਾਣੀ ਸਾਡੇ ਅੰਦਰ ਜਾ ਰਿਹਾ ਤੇ ਗਟਰ ਸਾਰੇ ਬੰਦ ਨੇ। ਅਸੀਂ ਨਾ ਬੜੀ ਸਵੇਰ ਦੇ ਅਸੀਂ ਕਿੰਨੇ ਐਮਸੀ ਨੂੰ ਫੋਨ ਕਰ ਰਹੇ ਤੇ ਹੁਣ ਆਣ ਕੇ ਬੰਦੇ ਆਏ ਆ ਸਾਡੇ, ਤਾਂ ਸਾਡਾ ਬਹੁਤ ਬੁਰਾ ਹਾਲ ਹੈ। ਸਾਡੇ ਤਾਂ ਬੱਚੇ ਵੀ ਅੰਦਰ ਡੱਕੇ ਹੋਏ ਸਵੇਰ ਦੇ।
ਇਹ ਹੁਣੇ ਹੀ ਹੋਇਆ ਕਿ ਪਹਿਲਾਂ ਜੀ?
ਪਹਿਲੇ ਵੀ ਇੱਦਾਂ ਹੀ ਹੁੰਦਾ ਹੈ।
ਪਹਿਲੇ ਵੀ ਇੱਦਾਂ ਹੁੰਦਾ, ਕਾਫੀ ਹੋ ਗਏ, 10-12 ਸਾਲ ਹੋ ਗਏ ਸਾਡੇ, ਮਤਲਬ ਸੀਵਰ ਠੀਕ ਹੁੰਦੇ ਹੀ ਨਹੀਂ ਹੈਗੇ।
ਇਦਾਂ ਹੀ ਚੱਲਦਾ ਆ ਰਿਹਾ?
ਇੱਦਾਂ ਹੀ ਚੱਲਦੇ ਆ।
ਇਹ ਸਮੇਂ ਸੰਬੰਧੀ ਨਗਰ ਨਿਗਮ ਦੇ ਮੇਅਰ ਨਾਲ ਗੱਲ ਨਹੀਂ ਕੀਤੀ?
ਕੀਤੀ, ਕਰਨੇ ਆ ਗੱਲ ਅਸੀਂ ਐਮਸੀ ਨਾਲ ਹੀ ਅਸੀਂ ਗੱਲ ਕਰਨੇ ਆ, ਹੋਰ ਨਾਲ ਤਾਂ ਅਸੀਂ ਅਜੇ ਕੀਤੀ ਨਹੀਂ ਹੈਗੀ। ਮਤਲਬ ਆਂਦੇ ਐਦਾਂ ਕੱਢ ਕੇ ਚਲੇ ਜਾਂਦੇ, ਦੂਜੇ ਤੀਜੇ ਦਿਨ ਫਿਰ ਅੱਧੀ ਹੋ ਜਾਂਦਾ।
ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਮੈਂ ਕਿਹਾ ਪ੍ਰਸ਼ਾਸਨ ਤੋਂ?
ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਤੇ ਸਾਡੇ ਬੱਚੇ ਸਾਰੇ ਦਿਨ ਤੋਂ ਅੰਦਰ ਡੱਕੇ ਹੋਏ ਨੇ, ਸਾਡੇ ਬੱਚੇ ਵੀ ਨਹੀਂ ਬਾਹਰ ਨਿਕਲਦੇ, ਅਸੀਂ ਆਪ ਗਲੀਆਂ 'ਚ ਬੈਠੇ ਹੋਏ ਆ। ਸਾਡਾ ਹਾਲ ਬਹੁਤ ਬੁਰਾ ਹਾਲ ਹੈ ਸਾਡਾ।
ਮੇਰਾ ਨਾਮ ਵਿਕਰਮਜੀਤ ਹੈ ਜੀ।
ਕਿਹੜੇ ਮਹੱਲੇ 'ਚ?
ਮਹੱਲਾ ਲਾਭ ਨਗਰ, ਗਲੀ ਨੰਬਰ 2 ਹੈ ਜੀ।
ਹਾਂਜੀ, ਕੀ ਇਹ ਮਸਲਾ ਹੈ?
ਮਸਲਾ ਆਹੀ ਹੈ ਸੀਵਰੇਜ ਦਾ, ਗਲੀਆਂ ਦਾ ਜੀ। ਸਾਰੀ ਗਲੀ ਟੁੱਟੀ ਹੋਈ ਭਾਜੀ, ਸੀਵਰੇਜ ਬੰਦ ਹੋ ਜਾਂਦੇ 7-8 ਦਿਨਾਂ ਬਾਅਦ। ਇਸ ਮਹੱਲੇ 'ਚ ਸਾਡੀ ਸੁਣਵਾਈ ਨਹੀਂ ਹੋ ਰਹੀ 4-5 ਸਾਲ ਤੋਂ।
ਹੁਣ ਕਿੰਨਾ ਟਾਈਮ ਹੋ ਗਿਆ ਇਸ ਇਸ ਮਾਮਲੇ ਕਿੰਨਾ ਟਾਈਮ ਹੋ ਗਿਆ ਜਿਹੜਾ ਜਾਣ ਕੇ ਇੰਨਾ ਪਾਣੀ ਜਾ ਸੀਵਰ?
ਹਾਂਜੀ। ਇਹ ਸਵੇਰ ਦਾ ਹੋਇਆ, ਕੋਈ ਆਇਆ ਨਹੀਂ ਇਹਦਾ, ਸਵੇਰ ਦਾ ਹੁਣ ਆਇਆ ਭਾਜੀ।
ਇਹ ਪਹਿਲੇ ਵੀ ਇਦਾਂ ਹੁੰਦਾ ਹੈਗਾ?
ਪਹਿਲਾਂ ਵੀ ਇੱਦਾਂ ਰਹਿੰਦਾ ਭਾਜੀ।
ਤੇ ਇਸ ਸੰਬੰਧੀ ਮੇਅਰ ਨਾਲ ਨਹੀਂ ਕੀ ਸ਼ਿਕਾਇਤ ਕੀਤੀ ਨਗਰ ਨੇ?
ਮੇਅਰ ਸਾਹਿਬ ਨਾਲ ਨਹੀਂ, ਆਪਾਂ MC ਸਾਹਿਬ ਕੋਲ ਹੀ ਆਪਣੇ ਕਰੀ ਦਾ ਰਿਪੋਰਟ ਜੀ।
ਤੇ ਉਹ ਹੱਲ ਨਹੀਂ ਕਰਦੇ ਕੋਈ?
ਨਹੀਂ ਕਰਦੇ ਹੱਲ।
ਹੁਣ ਤੇ ਮੰਗ ਕੀ ਕਰਦੇ?
ਮੰਗ ਆਹੀ ਹੈ, ਸਾਡਾ ਸਮੱਸਿਆ ਹੋਣੀ ਚਾਹੀਦੀ ਗਲੀ ਦੀ ਹੱਲ।
ਸੁਣਵਾਈ ਨਹੀਂ।
ਹਾਂਜੀ।
ਜਦੋਂ ਦਾ ਆਪਣੇ MC ਸਾਹਿਬ ਜਿੱਤੇ ਹੋ ਨਾ, ਸਾਡੀ ਗਲੀ 'ਚ ਇੱਕ ਦੋ ਵਾਰੀ ਵੀ ਨਹੀਂ ਆਏ, ਦੇਖਣ ਵੀ ਨਹੀਂ ਆਉਂਦੇ ਹੈਗੇ ਜੀ, ਨਾ ਸਾਡੀ ਸੁਣਵਾਈ ਹੁੰਦੀ ਹੈ। ਫੋਨ ਵੀ ਆਪਾਂ ਕਈ ਵਾਰ ਕਰਦੇ ਹਾਂ, ਕਹਿ ਦਿੰਦੇ ਆ ਅੱਜ ਸ਼ਟਰ ਆਏਗਾ, ਛੁੱਟੀ ਹੈ ਜੀ, ਇੱਦਾਂ ਮਤਲਬ ਕਹਿ ਕੇ ਟਾਲ ਦਿੰਦੇ ਗੱਲ।
ਰਜਨੀ।
ਹਾਂਜੀ, ਕੀ ਹੈ ਜਿਹੜਾ ਪਾਣੀ ਕਿਹੜਾ ਆ?
ਇਹ ਬਸ ਆਹ ਗਟਰਾਂ ਦਾ ਪਾਣੀ ਅੰਦਰ ਆ ਜਾਂਦਾ ਵਿਹੜਾ ਨੀਵਾਂ ਕਰਕੇ।
ਤੇ ਫਿਰ ਇਹਦੇ ਸੰਬੰਧੀ ਤੁਸੀਂ ਸ਼ਿਕਾਇਤ ਨਹੀਂ ਕੀਤੀ ਕਿਸੇ ਨੂੰ?
ਸ਼ਿਕਾਇਤ ਕੀਤੀ ਸੀਗੀ।
ਹਾਂਜੀ।
ਉਹ ਕਹਿੰਦੇ 2 ਵਜੇ ਤੋਂ ਬਾਅਦ ਆਉਣਗੇ।
ਅੱਛਾ, ਇਹ ਤੱਕ ਆਏ ਨੀ?
ਹਾਂਜੀ।
ਇਹ ਹੁਣੇ ਹੋਇਆ ਕਿ ਪਹਿਲਾਂ ਵੀ ਇਦਾਂ ਹੁੰਦਾ?
ਪਹਿਲਾਂ ਵੀ ਏਦਾਂ ਹੀ ਹੁੰਦਾ।
ਅੱਛਾ।
ਹਾਂਜੀ, ਅੱਜ ਨਵਾਂ ਨਹੀਂ ਹੈ, ਪਹਿਲਾਂ ਵੀ ਏਦਾਂ ਹੀ ਹੋ ਜਾਂਦਾ।
ਇਹਦਾ ਹੱਲ ਕੋਈ ਨਹੀਂ ਕੀਤਾ?
ਹੱਲ ਕੋਈ ਨਹੀਂ, ਉਹ ਅੰਦਰ ਤੱਕ ਚੱਲ ਜਾਂਦਾ ਜੇ ਪਾਣੀ।
ਪੂਰਾ ਪੂਰਾ ਅੰਦਰ ਤੱਕ ਭਰ ਜਾਂਦਾ, ਫਲੈਸ਼ ਬਾਥਰੂਮ ਵੀ ਭਰ ਜਾਂਦੇ ਆ।
ਬੱਚਿਆਂ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋ ਜਾਂਦਾ, ਲੈਟਰਿਨ ਬਾਥਰੂਮ ਵੀ ਜਾਣਾ।
ਜੀ, ਕੀ ਨਾਮ ਮੈਡਮ ਦਾ?
ਮੇਰਾ ਨਾਮ ਬਲਵਿੰਦਰ ਕੌਰ ਹੈ ਜੀ।
ਤੁਸੀਂ MC ਹੋ?
ਹਾਂਜੀ, ਮੈਂ ਵਾਰਡ ਨੰਬਰ 25 ਹੁਸ਼ਿਆਰਪੁਰ ਤੋਂ MC ਹੈਗੀ ਹਾਂ।
ਮੈਡਮ, ਇੱਕ ਮਹੱਲਾ ਲਾਭ ਨਗਰ ਮਹੱਲਾ ਹੈ, ਉੱਥੇ ਇੱਕ ਸੀਵਰੇਜ ਦੀ ਪ੍ਰੋਬਲਮ, ਲੋਕਾਂ ਦੇ ਘਰਾਂ 'ਚ ਪਾਣੀ ਗੰਦਾ ਵੜ ਗਿਆ।
ਹਾਂਜੀ।
ਇਹਦੇ ਬਾਰੇ ਕੀ ਆਪਣਾ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਇਹ ਸਮੱਸਿਆ ਜਿਹੜੀ ਹੈਗੀ ਹੈ ਨਾ, ਤਾਂ ਮੈਂ ਤਾਂ ਇਸ ਵਾਰ 2021 ਦੇ ਵਿੱਚ ਇਲੈਕਸ਼ਨ ਲੜੀ, ਜਦੋਂ ਇਸ ਏਰੀਏ ਦੇ ਵਿੱਚ ਪਹਿਲੀ ਵਾਰੀ ਮੇਰੇ ਇਹ ਏਰੀਆ ਆਇਆ ਇਹ ਵਾਲਾ, ਤੇ ਇਹ ਪ੍ਰੋਬਲਮ ਜਿਹੜੀ ਆ ਬਹੁਤ ਬਹੁਤ ਪੁਰਾਣੀ ਹੈਗੀ ਆ। ਇੱਥੇ ਇੱਦਾਂ ਆ ਵੀ ਕਾਫੀ ਦੇਰ ਜਦੋਂ ਸਟਾਰਟਿੰਗ ਹੀ ਹੋਏ ਸੀਗੇ ਪਾਈਪ ਪੈਣੇ ਸੀਵਰੇਜ ਦੇ, ਇਹ ਉਸ ਸਮੇਂ ਦੇ ਪਾਈਪ ਪਏ ਹੋਏ ਵਾ। ਪਾਈਪ ਇੰਨੇ ਛੋਟੇ ਆ, ਗਲੀ ਦੇ ਵਿੱਚ ਵਸੋਂ ਜਿਹੜੀ ਬਹੁਤ ਵਾ। ਸਮੱਸਿਆ ਹਰ ਤੀਸਰੇ ਦਿਨ ਦੀ ਇਹ ਸਮੱਸਿਆ ਆ। ਇਹਦੇ ਲਈ ਦੇਖੋ, ਅਸੀਂ ਤਾਂ ਟੈਂਪਰੇਰੀ ਤਾਂ ਇਹੀ ਹੱਲ ਕਰਾਉਂਦੇ ਆ, ਜਦੋਂ ਸੀਵਰੇਜ ਬਲੋਕ ਹੋ ਜਾਂਦਾ ਆ, ਅਸੀਂ ਉਹਨਾਂ ਨੂੰ ਬੁਲਾਉਂਦੇ ਆ ਕਿ ਤੁਸੀਂ ਸੀਵਰੇਜ ਜਿਹੜੀ ਆ ਕੇ ਸਮੱਸਿਆ ਸੋਲਵ ਕਰ ਦਿਓ। ਪਰ ਜਿਹੜਾ ਇਹ ਪ੍ਰੋਜੈਕਟ ਵੱਡਾ ਹੋਣ ਕਰਕੇ ਇਹ ਜਿਹੜਾ ਕੰਮ ਹੈਗਾ ਜੀ, ਕੋਈ ਲਗਭਗ ਅਮਾਉਂਟ 25 ਲੱਖ ਦੇ ਕਰੀਬ ਅਮਾਉਂਟ ਹੈਗੀ ਆ, ਜਿਹੜਾ ਸੀਵਰੇਜ ਦੇ ਪਾਈਪ ਚੇਂਜ ਕਰਨ ਦੇ ਲਈ ਅਸੀਂ ਪਾਸ ਕਰਵਾ ਚੁੱਕੇ ਆ। ਇਸ ਤੋਂ ਇਲਾਵਾ ਜਿਹੜੀ ਇਹ ਗਲੀ ਆ, ਉਹ ਵੀ ਪਾਸ ਹੋ ਚੁੱਕੀ ਆ। ਗਲੀ ਪਹਿਲਾਂ ਪਾਸ ਕਰਵਾ ਦਿੱਤੀ ਸੀਗੀ, ਲੇਕਿਨ ਕੰਮ ਸ਼ੁਰੂ ਨਾ ਹੋਣ ਦਾ ਕਾਰਨ ਇਹੀ ਸੀਗਾ ਕਿਉਂਕਿ ਮੈਂ ਚਾਹੁੰਦੀ ਆ ਕਿ ਜਿਹੜਾ ਅਗਰ ਅਸੀਂ ਪਾਈਪ ਬਾਅਦ ਵਿੱਚ ਪਾਉਂਦੇ ਆ ਤੇ ਗਲੀ ਪਹਿਲਾਂ ਬਣਾਉਂਦੇ ਤਾਂ ਵੇਸਟ ਆਫ ਮਨੀ ਜਿਹੜੀ ਹੋਏਗੀ ਤੇ ਸਮੇਂ ਦੀ ਵੀ ਬਰਬਾਦੀ ਹੋਏਗੀ। ਪਰ ਜਿਹੜੀ ਇਹ ਪ੍ਰੋਬਲਮ ਸਮੱਸਿਆ ਹੈਗੀ ਆ, ਬਹੁਤ ਦੇਰ ਤੋਂ ਹੈਗੀ ਆ ਤੇ ਅਸੀਂ ਸਮੇਂ-ਸਮੇਂ ਸਿਰ ਇਸ ਸਮੱਸਿਆ ਦੇ ਹੱਲ ਦੇ ਲਈ ਆਵਾਜ਼ ਵੀ ਉਠਾਈ ਆ, ਕਾਰਪੋਰੇਸ਼ਨ ਦੇ ਵਿੱਚ ਵੀ ਆ। ਹੁਣ ਤੁਹਾਨੂੰ ਪਤਾ ਆ ਸਭ, ਮੈਂ ਕਾਂਗਰਸ ਦੇ ਵੱਲੋਂ ਜਿਹੜੀ ਹੈਗੀ ਆ ਮਿਊਨਿਸਪਲ ਕੌਂਸਲਰ ਹੈਗੀ ਆ ਨਾ, ਪਰ ਜਿਹੜਾ ਕੰਮ ਹੈਗਾ ਆ, ਅਗਰ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਜਿਹੜਾ ਇਹ ਕੰਮ ਹੈਗਾ ਨਾ, ਉਹਦੇ ਲਈ ਜਿੰਨੀ ਦੇਰ ਤੱਕ ਪੈਸਾ ਨਹੀਂ ਪਿੱਛੋਂ ਸਰਕਾਰ ਭੇਜੇਗੀ ਤਾਂ ਕੰਮ ਹੋਏਗਾ ਕਿਸ ਤਰ੍ਹਾਂ? ਆ ਜਿੰਨੇ ਏਰੀਏ ਦੇ ਵਿੱਚ ਕੰਮ ਵੀ ਹੋਏ ਆ ਨਾ, ਇਹ ਕੰਮ ਸਿਰਫ ਐਮਸੀ ਦੇ ਫੰਡ ਦੇ ਹੀ ਕੰਮ ਮੇਰੇ ਅੱਜ ਤੱਕ ਹੋਏ ਆ, ਜਾਂ ਇਸ ਤੋਂ ਪਹਿਲਾਂ ਜਿਹੜੇ ਅਰੋੜਾ ਸਰਕਾਰ ਦੇ ਵੱਲੋਂ ਭੇਜੇ ਸੀਗੇ ਫੰਡ, ਉਹਨਾਂ ਦੇ ਆਧਾਰ ਦੇ ਉੱਤੇ ਕੰਮ ਹੋਏ ਆ ਸਾਡੀ ਕਾਂਗਰਸ ਸਰਕਾਰ ਦੇ ਵੇਲੇ ਦੇ। ਕੋਈ ਵੀ ਕੰਮ ਜਿਹਦੇ ਵਿੱਚ ਚਾਹੇ ਸੀਵਰੇਜ ਦਾ ਲਾ ਲਓ ਤੁਸੀਂ ਜੀ, ਚਾਹੇ ਵਾਟਰ ਸਪਲਾਈ ਦਾ ਲਾ ਲਓ, ਇਸ ਤੋਂ ਇਲਾਵਾ ਚਾਹੇ ਕੋਈ ਰੋਡ ਲਗਾ ਲਓ, ਅੱਜ ਤੱਕ ਕੋਈ ਵੀ ਫੰਡ ਮੌਜੂਦਾ ਸਰਕਾਰ ਵੱਲੋਂ ਨਹੀਂ ਆਇਆ। ਇਹ ਵੀ ਕੰਮ ਜਿਹੜਾ ਮੈਂ 25 ਲੱਖ ਦਾ ਪਾਸ ਕਰਵਾ ਚੁੱਕੀ ਹਾਂ, ਇਹਦੇ ਵਿੱਚ ਵੀ ਅਜੇ ਤੱਕ ਕੋਈ ਪੈਸਾ ਨਹੀਂ ਸਰਕਾਰ ਵੱਲੋਂ ਆਇਆ। ਦੇਖੋ, ਆਸ਼ਵਾਸਨ ਮੈਨੂੰ ਦਿੰਦੇ ਆ, ਮੈਂ ਜਦੋਂ ਵੀ ਮੇਅਰ ਸਾਹਿਬ ਨਾਲ ਗੱਲ ਕਰਦੀ ਹਾਂ, ਹਾਂਜੀ ਮੈਡਮ, ਜਿੱਦਾਂ ਹੀ ਪੈਸੇ ਆ ਜਾਣਗੇ ਤੁਹਾਡਾ ਕੰਮ ਸ਼ੁਰੂ ਕਰਾ ਦੇਵਾਂਗੇ, ਇੱਕ ਦਿਲਾਸਾ ਦਿੱਤਾ ਜਾਂਦਾ ਆ। ਇਹੀ ਦਿਲਾਸਾ ਮੈਂ ਆਪਣੇ ਵਾਰਡ ਵਾਸੀਆਂ ਨੂੰ ਦਿੰਦੀ ਹਾਂ, ਲਾਭ ਨਗਰ ਨੂੰ, ਜਿਹੜੇ ਕਿ ਵਿਚਾਰੇ ਇਸ ਪ੍ਰੋਬਲਮ ਦੇ ਨਾਲ ਬਹੁਤ ਜ਼ਿਆਦਾ ਮਤਲਬ ਉਹ ਮੁਸ਼ਕਲਾਂ ਦੇ ਵਿੱਚ ਰਹਿ ਰਹੇ ਨੇ। ਮੈਂ ਉਹਨਾਂ ਦੇ ਦੁੱਖ ਦੇ ਵਿੱਚ, ਇਸ ਜਿਹੜੀ ਮੁਸ਼ਕਲਾਂ ਦੇ ਵਿੱਚ ਮੈਂ ਉਹਨਾਂ ਦੇ ਨਾਲ ਹੈਗੀ ਆ। ਪਰ ਇਹ ਆ ਵੀ ਪੱਕਾ ਹੱਲ ਤਾਂ ਤਦ ਹੀ ਆ, ਮੇਰਾ ਕੰਮ ਪਾਸ ਕਰਵਾਉਣਾ, ਕੰਮ ਕਰਾਉਣਾ ਆ, ਪਰ ਜੇ ਅਗਰ ਪਿੱਛੋਂ ਪੈਸਾ ਸਰਕਾਰ ਹੀ ਨਹੀਂ ਭੇਜੇਗੀ, ਦੱਸੋ ਉੱਥੇ ਐਮਸੀ ਕਰ ਕੀ ਕਰੇਗਾ?